ਭਾਈ, ਆਹ ਕੁੜੀ ਦੀਆਂ ਅੱਖਾਂ ਵਿੱਚ ਗੁੱਸਾ ਵੇਖੋ ਤੁਸੀਂ, ਕੁੜੀ ਪੂਰੇ ਗੁੱਸੇ ਵਿੱਚ ਹੈ ਕਿਉਂਕਿ ਸੱਚ ਜਿਹੜਾ ਉਸ ਨੂੰ ਲੁਕਾਇਆ ਨਹੀਂ ਜਾ ਸਕਦਾ ਔਰ ਇੱਕ ਨਾ ਇੱਕ ਦਿਨ ਇਹ ਭਾਂਡਾ ਫੁੱਟਦਾ ਹੀ ਹੁੰਦਾ ਹੈ। ਔਰ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਕੁੜੀ ਪੂਰੇ ਰੋਹ ਵਿੱਚ ਬੋਲ ਰਹੀ ਹੈ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਦੋਂ ਕੁੜੀਆਂ ਹੱਦੋਂ ਬਾਹਰ ਜ਼ੁਲਮ ਨਹੀਂ ਸਹਿਣ ਕਰ ਸਕਦੀਆਂ ਤਾਂ ਫਿਰ ਮੈਦਾਨ ਵਿੱਚ ਖੜ ਜਾਂਦੀਆਂ। ਇਹ ਜ਼ੁਲਮ ਹੈ, ਇਹ ਧੱਕਾ ਹੈ ਕੁੜੀਆਂ ਦੇ ਨਾਲ ਔਰ ਲਗਾਤਾਰ ਇੱਕ ਝਾਂਸਾ ਦਿੱਤਾ ਜਾਂਦਾ ਕੁੜੀਆਂ ਨੂੰ ਕਿ ਤੁਸੀਂ ਬਹੁਤ ਵੱਡੇ ਮੁਕਾਮ ਤੇ ਪਹੁੰਚਣਾ, ਸਰਕਾਰਾਂ ਤੁਹਾਡੇ ਨਾਲ ਹੈ, ਪਬਲਿਕ ਤੁਹਾਡੇ ਨਾਲ ਹੈ, ਲੇਕਿਨ ਕੁੜੀਆਂ ਨੂੰ ਫਿਰ ਆਵਾਜ਼ ਆਪ ਚੱਕਣੀ ਪੈ ਜਾਵੇ। ਨਾ ਸਰਕਾਰਾਂ ਬੋਲਦੀਆਂ, ਗੂੰਗੀਆਂ ਸਰਕਾਰਾਂ, ਤੇ ਨਾ ਫਿਰ ਲੋਕ ਬੋਲਦੇ ਆ। ਤਾਂ ਇਹ ਦੱਸ ਦਈਏ ਕਿ ਇਹ ਕੁੜੀ ਬੜੀ ਬਹਾਦਰੀ ਦੇ ਨਾਲ ਅੱਗੇ ਆਈ ਆ ਔਰ ਕੁੜੀ ਨੇ ਪੂਰਾ ਰੋਡ ਜਾਮ ਕਰ ਦਿੱਤਾ, ਸਾਰੀਆਂ ਬੱਸਾਂ ਇੱਕ ਸਾਈਡ ਤੇ ਲਗਾ ਦਿੱਤੀਆਂ ਔਰ ਟਿਕਾ ਕੇ ਗੱਲਾਂ ਕੀਤੀਆਂ ਨੇ ਕਿ ਜਦੋਂ ਹੁਸ਼ਿਆਰਪੁਰ ਤਾਂ ਪਠਾਨਕੋਟ ਵੱਲੋਂ ਜੋ ਵੀ ਬੱਸਾਂ ਆਉਂਦੀਆਂ, ਜਾਂ ਤਾਂ ਬੱਸ ਅੱਡੇ ਤੋਂ ਪਿੱਛੇ ਖੜ ਜਾਂਦੀਆਂ ਪੰਜ ਸੌ ਮੀਟਰ, ਤਾਂ ਜਾਂ ਫਿਰ ਅੱਗੇ ਖੜ ਜਾਂਦੀਆਂ। ਕੀ ਗੱਲ, ਸਾਨੂੰ ਹੱਕ- ਅਧਿਕਾਰ ਨਹੀਂ ਆ ਸੀਟ ਲੈਣ ਦਾ? ਸਾਨੂੰ ਅਧਿਕਾਰ ਨਹੀਂ ਆ ਬੱਸ 'ਚ ਬਹਿ ਕੇ ਜਾਣ ਦਾ? ਜੇ ਸਾਡੇ ਆਧਾਰ ਕਾਰਡ ਕਿਸੇ ਨੇ ਬਣਾਏ ਆ, ਜੇ ਸਾਨੂੰ ਆਧਾਰ ਕਾਰਡ ਦੀ ਸੇਵਾ ਫ੍ਰੀ ਦਿੱਤੀ ਆ ਤਾਂ ਸਰਕਾਰ ਨੇ ਦਿੱਤੀ ਆ। ਅਸੀਂ ਆਪਣੇ ਕੋਲੋਂ ਧੱਕੇ ਨਾਲ ਨਹੀਂ ਕਹਿ ਰਹੇ ਕਿ ਸਾਡੇ ਕੋਲ ਆਧਾਰ ਕਾਰਡ ਆ ਤੇ ਸਾਨੂੰ ਫ੍ਰੀ ਲੈ ਜਾਓ। ਸਰਕਾਰਾਂ ਨੇ ਇਹ ਕੋ- ਚਲਾਈ ਕਿਉਂ ਸਕੀਮ ਜੇ ਸਾਨੂੰ ਧੱਕੇ ਦੇਣੇ ਸੀ? ਇਸ ਸਕੀਮ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਧੱਕੇ ਮਿਲ ਰਹੇ ਆ ਔਰ ਇਹ ਕੁੜੀ ਜਿਹੜੀ ਬੜੀ ਬਹਾਦਰੀ ਨਾਲ ਲੜ ਰਹੀ ਆ। ਇਹ ਦੱਸ ਦਈਏ ਕਿ ਕਿਹੜੇ ਸ਼ਹਿਰ ਦੀ ਆ ਕੁੜੀ। ਇਹ ਕੁੜੀ ਆ ਕੁਰਾਲੀ ਦੀ, ਕੁਰਾਲੀ ਸ਼ਹਿਰ ਦੀ ਕੁੜੀ ਆ। ਔਰ ਦੱਸ ਦਈਏ ਕਿ ਜਦੋਂ ਇੱਥੋਂ ਦੇ ਮਾਮਲੇ ਇੱਕ ਦੋ ਸਾਡੇ ਕੋਲ ਪਹਿਲਾਂ ਵੀ ਆਏ ਆ, ਭਾਈ ਕੁੜੀਆਂ ਇੱਥੋਂ ਦੀਆਂ ਬਹੁਤ ਦਲੇਰ ਨੇ, ਇੱਥੋਂ ਦੀਆਂ ਬੀਬੀਆਂ ਵੀ ਬਹੁਤ ਦਲੇਰ ਨੇ ਔਰ ਮੁਕਾਬਲਾ ਕਰਦੀਆਂ ਡਟ ਕੇ ਔਰ ਖੜਦੀਆਂ ਨੇ ਔਰ ਗੁਰੂ ਦਾ ਥਾਪੜਾ ਇਹਨਾਂ ਨੂੰ। ਔਰ ਦੱਸ ਦਈਏ ਕਿ ਲਗਾਤਾਰ ਜੋ ਹੱਕ ਹੈ ਉਸ ਦੇ ਲਈ ਬੋਲਦੀਆਂ ਨੇ। ਪਹਿਲੀ ਗੱਲ ਤਾਂ ਇਹੀ ਆ, ਆਪਣਾ ਹੱਕ ਨਹੀਂ ਜਾਣ ਦਿੰਦੀਆਂ, ਤਾਂ ਹੁਣ ਇਹ ਹੱਕ ਵਾਸਤੇ ਖੜੀ ਆ ਔਰ ਇੱਥੇ ਮੇਲਾ ਲੱਗ ਗਿਆ। ਤਾਂ ਇੱਕ ਵਾਰ ਦੱਸ ਦਿੱਤਾ ਕੁੜੀ ਨੇ ਵੀ ਅਸੀਂ ਕੁਝ ਹੈਗੇ ਆ, ਨਹੀਂ ਤਾਂ ਕੁੜੀਆਂ ਦੇ ਭਰਾ ਮਾਪਿਓ ਨਾਲ ਆਉਂਦੇ ਹੀ ਹੋਣਗੇ, ਪਿੱਛੇ ਖੜ ਕੇ ਵੇਖ ਕੇ ਚਲੇ ਜਾਂਦੇ ਆ ਕਿ ਭਾਈ ਸਾਡੀਆਂ ਕੁੜੀਆਂ ਕੋਈ ਨਹੀਂ, ਜਦੋਂ ਸੀਟ ਮਿਲ ਜੇਗੀ ਬਹਿ ਜਾਣਗੀਆਂ। ਪਰ ਐਦਾਂ ਨਹੀਂ ਹੋਣਾ ਚਾਹੀਦਾ। ਜੇ ਕੁੜੀਆਂ ਖੜਦੀਆਂ ਤਾਂ ਜਦੋਂ ਕੁੜੀਆਂ ਨਾਲ ਜ਼ੁਲਮ ਹੋ ਰਿਹਾ, ਜਦੋਂ ਧੀਆਂ ਭੈਣਾਂ ਨਾਲ ਜ਼ੁਲਮ ਹੋ ਰਿਹਾ ਤਾਂ ਵੇਖਣਾ ਚਾਹੀਦਾ। ਇਹ ਜ਼ੁਲਮ ਤੋਂ ਘੱਟ ਨਹੀਂ। ਘੰਟਾ ਘੰਟਾ ਇੱਥੇ ਖੜੀਆਂ ਰਹਿੰਦੀਆਂ, ਬੱਸ 'ਚ ਬਹਿਣ ਲੱਗੀਆਂ ਜਲੀਲ ਹੁੰਦੀਆਂ, ਕਦੀ ਬੱਸ ਦੀ ਬਾਰੀ ਦੇ ਅੱਗੋਂ ਦੀ ਚੜ੍ਹਦੀਆਂ, ਫੇਰ ਨਹੀਂ ਬਹਿਣ ਨੂੰ ਸੀਟ ਮਿਲਦੀ, ਫੇਰ ਪਿੱਛੇ ਜਾ ਕੇ ਚੜ੍ਹਦੀਆਂ ਔਰ ਕਿੰਨੇ ਗੇੜੇ ਤੇ ਕਿੰਨੇ ਧੱਕੇ ਤੇ ਕਿੰਨੀਆਂ ਦੌੜਾਂ। ਪੰਜਾਬ ਦੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੇ ਇਹ ਸੀਨ ਵੇਖੇ ਹੋਣਗੇ ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਈ ਵਾਰ ਇਹ ਕੁੜੀਆਂ ਦੇ ਹਾਲਾਤ ਦਰਸਾ ਚੁੱਕੇ ਹਾਂ ਕਿ ਬੱਸਾਂ ਜੋ ਹੈ ਨਹੀਂ ਰੁਕਦੀਆਂ, ਬੱਸਾਂ ਪੰਜ ਸੌ ਮੀਟਰ ਪਿੱਛੇ ਰੁਕ ਜਾਂਦੀਆਂ ਤਾਂ ਜਾਂ ਫਿਰ ਪੰਜ ਸੌ ਮੀਟਰ ਅੱਗੇ ਚਲੀਆਂ ਜਾਂਦੀਆਂ।
ਬੱਸ ਅੱਡੇ ਦੇ ਅੰਦਰ ਕਿਉਂ ਨਹੀਂ ਜਾਂਦੀਆਂ ਬੱਸਾਂ? ਸਰਕਾਰ ਤੋਂ ਬੱਸਾਂ ਵਧਾਈਆਂ ਕਿਉਂ ਨਹੀਂ ਗਈਆਂ? ਸਰਕਾਰ ਨੇ ਇਹ ਵੇਖਿਆ ਕਿ ਅਸੀਂ ਇਹਨਾਂ ਦੀ ਜਿਹੜੀ ਫ੍ਰੀ ਕਰ ਦਿੰਦੇ ਆ ਟਿਕਟ, ਟਿਕਟ ਫ੍ਰੀ ਕਰ ਦਿੱਤੀ ਆ, ਬੱਸਾਂ ਕਿਉਂ ਨਹੀਂ ਵਧਾਈਆਂ? ਬੱਸਾਂ ਵਧਾਉਣੀਆਂ ਚਾਹੀਦੀਆਂ ਸੀ। ਔਰ ਕੁੜੀ ਦੀ ਬਹਾਦਰੀ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆ ਬਹਾਦਰੀ ਵੇਖੋ ਕੁੜੀ ਦੀ ਔਰ ਗੱਲਬਾਤ ਵੀ ਕੁੜੀ ਦੀ ਪੂਰੀ ਸੁਣਨੀ ਆ। ਔਰ ਦੱਸਦੇ ਆ ਕਿ ਰੋਡਵੇਜ ਬੱਸਾਂ ਵਾਲੇ ਪੂਰਾ ਧੱਕਾ ਕਰਦੇ ਆ ਬੱਚਿਆਂ ਨਾਲ। ਇਹ ਬੱਚੇ ਇਨਸਾਫ ਲੈਣ ਚਾਹੁੰਦੇ ਆ ਔਰ ਅੱਜ ਆਵਾਜ਼ ਉਠਾਈ ਹੈ ਇਸਨੇ। ਔਰ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰ ਦਿਓ। ਔਰ ਵੀਡੀਓ ਚੰਗੀ ਲੱਗੀ ਆ ਤਾਂ ਕੁੜੀ ਨੂੰ ਇੱਕ ਵਾਰ ਜ਼ਰੂਰ ਉਤਸ਼ਾਹ ਦਿਓ, ਕੁੜੀ ਨੂੰ ਇੱਕ ਵਾਰ ਹੌਸਲਾ ਜ਼ਰੂਰ ਦਿਓ ਔਰ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਮੈਂ
ਹੈ ਕੁਰਾਲੀ ਤੋਂ ਰਹਿਣ ਵਾਲੀ ਹਾਂ, ਠੀਕ ਹੈ। ਅਸੀਂ ਮੈਨੂੰ ਅੱਜ ਤੋਂ ਚਾਰ ਸਾਲ ਹੋ ਗਏ ਉਰੇ ਤੇ ਟਰੈਵਲ ਚੰਡੀਗੜ੍ਹ ਕਰਦੇ ਹੋਏ ਨੂੰ, ਠੀਕ ਹੈ। ਮੈਂ ਰੋਜ਼ ਦੇਖਦੀ ਹਾਂ ਨਾ ਉਰੇ ਬੱਸਾਂ ਕੋਈ ਆਂਦਾ ਆ, ਲਾਈਟ ਹੁੰਦੀ ਹੈ, ਲਾਈਟ ਹੁੰਦੀ ਸਾਰੇ ਭਜਾ ਲੈਂਦੇ ਆ। ਇੱਕ ਹੁਸ਼ਿਆਰਪੁਰ, ਪਠਾਨਕੋਟ ਤੇ ਬਟਾਲਾ, ਇਹ ਨਾ ਬੱਸਾਂ ਦੇ ਤਾਕੀਆਂ ਖੋਲਦੇ ਨੇ, ਅਸੀਂ ਪਿੱਟਦੇ ਰਹਿ ਜਾਂਦੇ ਆ। ਸਾਨੂੰ ਅੱਧਾ ਅੱਧਾ ਘੰਟਾ, ਘੰਟਾ ਘੰਟਾ ਹੋ ਜਾਂਦਾ ਹੈ, ਕਈ ਵਾਰ ਪੈਂਤੀ ਪੈਂਤੀ ਮਿੰਟ ਵੀ ਹੋ ਜਾਂਦੇ ਉਰੇ, ਦੋ ਦੋ ਘੰਟੇ ਨੂੰ, ਠੀਕ ਹੈ। ਇਹ ਕੋਈ ਨਹੀਂ ਬੱਸ ਦੀ ਬਾਰੀ ਖੋਲਦਾ ਹੈ ਕਿ ਫਿਰ ਸਾਨੂੰ ਕਹਿੰਦੇ ਕਹਿੰਦੇ ਬਵੰਜਾ ਸੀਟਾਂ ਹੈ, ਬਵੰਜਾ ਸੀਟਾਂ ਹੈਗੀ, ਬਾਕੀ ਸਵਾਰੀ ਨੂੰ ਵੀ ਧਾਰ ਕੇ ਜਾਓ ਜਿਹੜੀ ਖੜੀ ਹੁੰਦੀ ਅੰਦਰ। ਆ ਸਾਰੀ ਲੇਡੀਜ਼ ਉਰੇ ਖੜੀਆਂ ਨੇ, ਠੀਕ ਹੈ। ਇਹ ਸਾਰੀ ਇੰਨੀ ਦੁੱਖ ਹੋ ਗਈ ਨੇ, ਤਿੰਨ ਬੱਸਾਂ ਲੰਘਾਈਆਂ ਇਹਨਾਂ ਨੇ, ਤਿੰਨ, ਕੋਈ ਵੀ ਨਹੀਂ ਰੋਕੀ। ਹਾਰ ਕੇ ਅਸੀਂ ਉਰੇ ਜਾਮ ਲਾਤਾ, ਠੀਕ ਹੈ। ਅੰਦਰ ਦੇ ਪੈਸੇਂਜਰ ਕਹਿ ਰਹੇ ਕਿ ਸਾਨੂੰ ਜਾਣ ਦਿਓ। ਕਿਉਂ ਬਾਈ, ਅਸੀਂ ਪੈਸੇਂਜਰ ਨਹੀਂ? ਠੀਕ ਹੈ, ਸਾਡੀ ਕੋਈ ਦੁੱਖ ਦਰਦ ਨਹੀਂ। ਅਸੀਂ ਆਫਿਸ ਜਾਣਾ ਹੁੰਦਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਕਈ ਟੀਚਰ ਨੇ ਕਿੱਥੇ ਕਿੱਥੇ ਜਾਣਾ ਹੁੰਦਾ, ਠੀਕ ਹੈ, ਸਭ ਲੇਟ ਹੁੰਦੀ ਹੈ। ਹੁਣ ਅਸੀਂ ਜਾਮ ਲਾਤਾ, ਠੀਕ ਹੈ। ਨਾਲੇ ਰੋਜ਼ ਕਹਿੰਦੇ ਕਹਿੰਦੇ ਆਧਾਰ ਕਾਰਡ ਵਾਲੀਆਂ ਬੀਬੀਆਂ। ਕਿਉਂ ਬਾਈ, ਸਰਕਾਰ ਨੇ ਜੇ ਲਾਗੂ ਕਰਿਆ ਤਾਂ ਅਸੀਂ ਲਗਾਉਂਦੀਆਂ, ਠੀਕ ਹੈ। ਸਰਕਾਰ ਨਹੀਂ ਲਾਗੂ ਕਰੂਗੀ, ਅਸੀਂ ਨਹੀਂ ਲਾਣੀਆਂ, ਠੀਕ ਹੈ। ਤਰਤਾਲੀ ਤੋਂ ਵੀ ਉਰੇ ਆਉਂਦੇ ਆ, ਠੀਕ ਹੈ, ਤਦ ਵੀ ਨਹੀਂ ਸਾਨੂੰ ਚੜਾਉਂਦੇ। ਕਿਉਂ ਬਾਈ, ਕੁਰਾਲੀ ਵਾਲੇ ਸੰਤ ਨਹੀਂ ਹੈਗੇ, ਬੰਦੇ ਨਹੀਂ ਹੈਗੇ, ਸਾਡੀ ਕੋਈ ਫੀਲਿੰਗ ਨਹੀਂ ਹੈਗੀ? ਉਰੇ ਤੇ ਵੀ ਨਹੀਂ ਚੜਾ ਕੇ ਜਾਂਦੇ, ਜਦੀ ਉਹ ਭਜਾ ਕੇ ਬਸ ਅੱਗੇ ਲੈ ਜਾਂਦੇ ਆ। ਹੁਣ ਇਹਨਾਂ ਦੀ ਗੱਲ ਇਹ ਕਰੀਏ ਕਿ ਠੀਕ ਹੈ ਬੱਸ ਸਟੈਂਡ ਉੱਥੇ ਹੈ, ਠੀਕ ਹੈ, ਇਹ ਵੀ ਗੱਲ ਸਹੀ ਹੈ, ਬੱਸ ਸਟੈਂਡ ਉੱਥੇ ਹੈ, ਲੇਕਿਨ ਜੇ ਬੱਸ ਉੱਥੇ ਨਹੀਂ ਚੜਾਉਂਦੇ ਹੈਗੇ, ਉੱਥੇ ਕਿੰਨੇ ਕਾ ਬੰਦਾ ਖੜਿਆ ਹੈ? ਸਾਰੀ ਬੱਸਾਂ 'ਚ ਉਰੇ ਖੜਾਉਂਦੇ ਆ ਤਾਂ ਹੀ ਬੰਦਾ ਉਰੇ ਆ ਕੇ ਖੜਿਆ ਹੈ, ਨਹੀਂ ਤਾਂ ਕਿਹਨੇ ਖੜਨਾ ਤਾਂ। ਬਾਕੀ ਉਰੇ ਬੰਦੇ ਖੜੇ ਹੁੰਦੇ ਪੈਟਰੋਲ ਪੰਪ ਦੇ ਪਿੱਛੇ ਜਿਹੜੀ ਘਰ ਹੈਗੇ ਨੇ, ਉੱਥੇ ਜਾ ਕੇ ਬੱਸਾਂ ਰੋਕ ਲੈਂਦੇ ਆ, ਠੀਕ ਹੈ। ਵਾਲਮੀਕੀ ਜੀ ਦਾ ਜਿੱਥੇ ਮੰਦਿਰ ਹੈ, ਉੱਥੇ ਜਾ ਕੇ ਬੱਸਾਂ ਰੋਕ ਲੈਂਦੇ, ਫਿਰ ਕੁੜੀਆਂ ਭੱਜ ਭੱਜ ਕੇ ਉੱਥੇ ਜਾ ਇਹਨਾਂ ਦੇ ਪਿੱਛੇ ਪਿੱਛੇ ਵੀ ਕੁੜੀਆਂ ਭੱਜਦੀਆਂ। ਐਡਾ ਪਿਛਲੀ ਵਾਰ ਵੀ, ਪਿਛਲੇ ਮਹੀਨੇ ਵੀ ਜਾਮ ਲੱਗਿਆ ਸੀਗਾ, ਤਦ ਵੀ ਅਸੀਂ ਹਟ ਗਈਆਂ ਸੀਗੀਆਂ ਕਿ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਹੁਣ ਹੁਣ ਇਹ ਬਿਲਕੁਲ ਹੀ ਨਹੀਂ ਬੱਸਾਂ ਰੋਕਦੇ। ਹੁਣ ਮੈਂ ਸੱਤ ਵਜੇ ਦੀ ਖੜੀ ਹਾਂ, ਸੱਤ ਵਜੇ ਦੀ ਇਹਨਾਂ ਨੇ ਕੋਈ ਬੱਸਾਂ ਨਹੀਂ ਰੋਕੀਆਂ। ਹੁਣ ਦੱਸੋ ਅਸੀਂ ਕੀ ਕਰੀਏ? ਹੁਣ ਇਹ ਆਪ ਸਾਨੂੰ ਕਹਿੰਦੇ ਬੱਸਾਂ ਅਸੀਂ ਜਾਣ ਨਹੀਂ ਦੇਣੀਆਂ, ਇਹ ਅਸੀਂ ਚੜਾਉਣਾ ਨਹੀਂ ਚੜਾਉਣੀ। ਹੁਣ ਆਪ ਵੀ ਆਪਣੀ ਜਿੱਦ ਪਰ ਅਟੇ ਹੋਏ, ਅਸੀਂ ਵੀ ਆਪਣੀ ਜਿੱਦ ਪਰ ਅਟੇ ਹੋਏ। ਜਦ ਤੱਕ ਸਾਨੂੰ ਚੜਾਉਣਾ ਨਹੀਂ, ਸਾਡੇ ਕੋਈ ਨਹੀਂ ਚੜਾ ਕੇ ਜਾਂਦਾ, ਅਸੀਂ ਤਾਂ ਤੱਕ ਹਟਣਾ ਹੈ ਨਹੀਂ ਬਸ।